ਅੰਮ੍ਰਿਤਸਰ ਦੇ 22 ਨੌਜਵਾਨਾਂ ਨੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਇਹ ਲੁੱਟ ਇੱਕ ਦੰਦਾਵਾਲੀ ਕਲੀਨਿਕ ਵਿੱਚ ਦਿੱਤਾ ਗਿਆ ਜਿਸ ਦੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਪੀੜਤ ਦਾ ਕਹਿਣਾ ਹੈ ਕਿ ਤਿੰਨ ਨੌਜਵਾਨ ਆਏ ਅਤੇ ਤੇਜ਼ ਤਾਰ ਹਥਿਆਰਾਂ ਨਾਲ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਉਸ ਕੋਲੋਂ ਕ੍ਰਿਪਟ 6000 ਰੁਪਏ ਵਿਸਨ ਉਹ ਲੈ ਕੇ ਫਰਾਰ ਹੋ ਗਏ ਘਟਨਾ ਸਿਸੀ ਟੀਵੀ ਕੈਮਰਾ ਵਿੱਚ ਕੈਦ ਹੋਈ ਹੈ ਪੁਲਿਸ ਇਸ ਮਾਮਲੇ ਵਿੱਚ ਟੀਲੀ ਹੈ ਹਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਜਿਹੜੀ ਦੁਕਾਨਦਾਰ ਦਾ ਕਹਿਣਾ ਕਿ ਪੁਲਿਸ ਨੂੰ ਕਿਹਾ ਜਾ ਰਿਹਾ ਕਿ ਜੇਕਰ ਤੁਹਾਨੂੰ ਕੋਈ ਪਤਾ ਲੱਗਦਾ ਹੈ ਤਾਂ ਸਾਡੇ ਨਾਲ ਜਾਣਕਾਰੀ ਸਾਂਝੀ ਕਰੋ ਉਹਨਾਂ ਨੇ ਕਿਹਾ ਪੁਲਿਸ ਇਸ ਘਟਨਾ ਨੂੰ ਗਲਤ ਮੋੜ ਦੇ ਰਹੀ ਹੈ ਜੇਕਰ ਉਹਨਾਂ ਵੱਲੋਂ ਮੇਰੇ ਪ੍ਰਾਣ ਨੂੰ ਮਾਰ ਦਿੱਤਾ ਜਾਂਦਾ ਤਾਂ ਉਸ ਦਾ ਕੌਣ ਜ਼ਿੰਮੇਵਾਰ ਹੋਵੇਗਾ ਉਹਨਾਂ ਨੇ ਕਿਹਾ ਕਿ ਬੈਂਕ ਦੇ ਵਿੱਚ ਵੀ ਸੀਸੀਟੀਵੀ ਕੈਮਰੇ ਲੱਗੇ ਨੇ ਪਰ ਬੈਂਕ ਅਧਿਕਾਰੀਆਂ ਨੇ ਸਾਨੂੰ ਸੀਸੀਟੀਵੀ ਕੈਮਰੇ ਚੈੱਕ ਨਹੀਂ ਕਰਵਾਉਣੇ ਪੁਲਿਸ ਅਧਿਕਾਰੀ ਨੂੰ ਹੀ ਚੈੱਕ ਕਰਵਾ ਸਕਦੇ ਨੇ ਪਰ ਪੁਲਿਸ ਵਾਲੇ ਸੀਸੀਟੀਵੀ ਕੈਮਰੇ ਚੈੱਕ ਨਹੀਂ ਕਰ ਰਹੇ ਉਹਨਾਂ ਨੇ ਕਿਹਾ ਕਿ ਜੇਕਰ ਪੁਲਿਸ ਪ੍ਰਸ਼ਾਸਨ ਵੱਲੋਂ ਸਾਡੀ ਵੰਦੀ ਕਾਰਵਾਈ ਨਹੀਂ ਕੀਤੀ ਗਈ ਤਾਂ ਅਸੀਂ ਕੋਈ ਸਖਤ ਕਦਮ ਚੁੱਕਣ ਨੂੰ ਮਜਬੂਰ ਹੋਵਾਂਗੇ ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ ਵਿੱਚ ਜਾਂਚ ਕੀਤੀ ਜਾ ਰਹੀ ਹੈ ਇਸ ਮਸਲਾ ਲੁੱਟਦਾ ਨਹੀਂ ਬਲਕਿ ਆਪਸੀ ਰੰਜਸ ਦਾ ਲੱਗਦਾ ਹੈ ਉਹਨਾਂ ਨੇ ਕਿਹਾ ਜੋ ਵੀ ਮੰਦੀ ਕਾਰਵਾਈ ਉਹ ਕਿੱਤੀ ਜਾਵੇਗੀ हां जी ਦੀਪਕ ਸਿੰਘ ਮੇਰਾ ਨਾਮ ਹੈ ਮੈਂ ਸ਼ਾਪ ਨਿਊ ਓਪਨ ਕੀਤੀ 15 ਤਰੀਕ ਨੂੰ ਕੱਲ 12:30 ਵਜੇ ਦੀ ਗੱਲ ਆ ਤਿੰਨ ਅਣਪਛਾਤੇ ਬੰਦੇ ਮੇਰੀ ਕਲੀਨਿਕ ਦੇ ਅੰਦਰ ਆ ਕੇ ਅੰਦਰੋਂ ਕੁੰਡੀ ਲਗਾ ਕੇ ਆਂਦੇ ਆ ਕੁਝ ਨਹੀਂ ਪੁੱਛਦੇ ਕੋਈ ਗੱਲਬਾਤ ਨਹੀਂ ਦੱਸਦੇ ਉਹਨਾਂ ਦੇ ਕੋਲ ਇੱਕ ਤੋੜਾ ਹੁੰਦਾ ਤੋੜੇ ਵਿੱਚ ਉਸ ਲੱਗਰ ਗੰਡਾਸੀ ਸੀ ਤੇ ਦਾਤਰ ਸੀ ਜਿਹੜੇ ਕਿ ਤਿੰਨ ਮੁੰਡੇ ਕੱਢ ਕੇ ਸਿੱਧੇ ਮੇਰੇ ਮਾਰਨੇ ਸਟਾਰਟ ਕਰ ਦਿੰਦੇ ਆ ਠੀਕ ਹੈ ਮੇਰਾ ਇੱਕ ਬੈਗ ਆਥੇ ਪਿੱਛੇ ਮੇਰਾ ਬੈਗ ਪਿਆ ਹੁੰਦਾ ਉਹਦੇ ਵਿੱਚ ਮੇਰੀ ਪੇਮੈਂਟ ਪਈ ਹੁੰਦੀ ਆ ਜੋ ਵੀ ਇਨਕਮ ਹੁੰਦੀ ਆ ਮੇਰੀ 7 ਤੋਂ 10000 ਉਹਦੇ ਵਿੱਚ ਸੀ ਇੱਕ ਉਹ ਮੇਰਾ ਪੈਸੇ ਲੈ ਗਏ ਆ ਡੁੱਗਾ ਹਾਂ ਇੱਕ ਮੁੰਡਾ ਉਹਨਾਂ ਚੋਂ ਪਹਿਲਾਂ 5 10 ਮਿੰਟ ਪਹਿਲਾਂ 12:30 ਦੀ ਗੱਲ ਆ 5 10 ਮਿੰਟ ਪਹਿਲਾਂ ਇਕੱਲਾ ਆਇਆ ਵਾ ਅੰਦਰ ਵੇਖ ਕੇ ਗਿਆ ਮੋਕਾ ਕੇ ਇਹ ਇਕੱਲਾ ਬੈਠਾ ਵਾ ਜਾਂ ਦੋ ਜਾਣੇ ਆ ਮੇਰੇ ਕੋਲ ਮੈਡੀਸਿਨ ਲਖਵਾ ਕੇ ਲੈ ਕੇ ਗਿਆ ਵਾ ਕਿ ਮੇਰੇ ਦਰਦ ਹੋ ਰਹੀ ਆ ਮੈਨੂੰ ਮੈਡੀਸਿਨ ਲਿਖ ਕੇ ਦਿੱਤੀ ਜਾਵੇ ਬਾਹਰ ਜਾ ਕੇ ਉਹ ਨਾਲ ਦੋ ਮੁੰਡਿਆਂ ਨੂੰ ਹੋਰ ਮੂੰਹ ਬਨ ਕੇ ਹੁੰਦਾ ਵਾ ਠੀਕ ਆ ਤੇ ਇਹ ਵਾਰਦਾਤ ਨੂੰ ਇੰਜਾਮ ਦਿੰਦੇ ਆ ਇਹ ਵੀਰਕਾ ਬਟਾਲਾ ਰੋਡ ਸਤੀਸ਼ ਡੈਂਟਲ ਕਲੀਨਿਕ ਦੇ ਨਾਮ ਤੇ ਮੇਰਾ ਕਲੀਨਿਕ ਆ ਮੈਂ ਓਨਰ ਆ ਇੱਥੋਂ ਦਾ ਠੀਕ ਹੈ ਇਹ ਲੁੱਟਦੇ ਰਾਜੇ ਆਏ ਸੀ ਸਰ ਕੋਈ ਨਹੀਂ ਇਹ ਚੀਜ਼ ਦਾ ਮੈਨੂੰ ਕੋਈ ਨਹੀਂ ਹੈ ਕੋਈ ਤੁਹਾਨੂੰ ਬੰਦੇ ਦੀ ਪਛਾਣ ਹੈਗੀ ਕਿ ਕਿਹੜੇ ਮੂੰਹ ਬੰਨੇ ਸੀ ਹਾਂਜੀ ਜਦੋਂ ਤਿੰਨ ਜਾਨੇ ਇਕੱਠੇ ਆਏ ਉਦੋਂ ਤੇ ਮੂੰਹ ਬਣ ਕੇ ਆਏ ਬਟ ਜਿਹੜਾ ਬੰਦਾ ਮੇਰੇ ਕੋਲ ਪਹਿਲਾਂ ਬਿਨਾ ਮੂੰਹ ਬੰਨੇ ਆਇਆ ਸੀ ਅਗਰ ਉਹ ਮੇਰੇ ਸਾਹਮਣੇ ਆਏਗਾ ਤਾਂ ਮੈਂ ਉਹਨੂੰ ਪਛਾਣ ਸਕਦਾ ਹਾਂ ਨਹੀਂ ਅੱਜ ਤੱਕ ਸਰ 28 ਸਾਲ ਮੇਰੀ ਉਮਰ ਹੋ ਗਈ ਕਦੀ ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ ਹੋਇਆ ਕੋਈ ਕਿਸੇ ਨਾਲ ਰੰਜਿਸ਼ ਨਹੀਂ ਹੈ ਪੁਲਿਸ ਕੰਪਲੇਨਟ ਹਾਂਜੀ ਸਰ ਮੈਂ ਮੌਕੇ ਤੇ 112 ਤੇ ਕੰਪਲੀਟ ਕੀਤੀ ਸੀ ਠੀਕ ਹੈ ਮੌਕੇ ਤੇ ਪੁਲਿਸ ਆਈ ਆ ਥੋੜਾ ਲੇਖ ਮੇਰਾ ਐਡਰੈਸ ਵਗੈਰਾ ਲਿਖ ਕੇ ਉਹ ਵਾਪਸ ਚਲੇ ਗਏ ਆ ਠੀਕ ਆ ਕੋਈ ਉਹਨਾਂ ਨੇ ਇਥੋਂ ਲਾਗੋ ਰਿਕਾਰਡਿੰਗ ਨਹੀਂ ਚੈੱਕ ਕੀਤੀ ਕੈਮਰੇ ਦੀ ਕੋਈ ਉਹਨਾਂ ਨੇ ਉਸ ਤੋਂ ਬਾਅਦ ਇਨਕੁਆਇਰੀ ਨਹੀਂ ਕੀਤੀ ਮੈਨੂੰ ਥਾਣੇ ਬੁਲਾਇਆ ਵਾ ਥਾਣੇ ਮੈਂ ਗਿਆ ਵਾਂ ਉੱਥੇ ਮੇਰਾ ਮੈਡੀਕਲ ਕਰਵਾ ਕੇ ਕਹਿੰਦੇ ਕਿ ਐ ਉਹਨਾਂ ਨੇ ਐਕਸ-ਰੇ ਲੈ ਕੇ ਦਿੱਤੇ ਅੱਜ ਮੈਂ ਐਕਸ-ਰੇ ਕਰਵਾਇਆ ਤੇ ਪਰ ਉਸ ਤੋਂ ਬਾਅਦ ਨਾ ਤੇ ਕੋਈ ਪੁਲਿਸ ਵਾਲਿਆਂ ਦਾ ਮੈਨੂੰ ਕੋਈ ਫੋਨ ਆਇਆ ਵਾ ਠੀਕ ਹੈ ਔਰ ਨਾ ਹੀ ਕੋਈ ਉਥੋਂ ਬੰਦਾ ਆਇਆ ਵਾ ਕਿ ਹਾਂ ਜਾ ਕੇ ਕੋਈ ਆਪਾਂ ਇਨਕੁਆਇਰੀ ਕਰੀਏ ਮੈਂ ਇਹੀ ਮੰਗ ਕਰਦਾ ਵਾਂ ਕਿ ਮੇਰੀ ਇੱਕ ਛੋਟੀ ਜੀ ਬੱਚੀ ਆ ਹਾਲੇ 10 10 ਮਹੀਨੇ ਉਹਦੀ ਉਮਰ ਆ ਠੀਕ ਹੈ ਅੱਜ ਤਿੰਨ ਜਣੇ ਆ ਕੇ ਚਲੋ ਹਾਲੇ ਤੇ ਥੋੜੀ ਸੱਟ ਘੱਟ ਲੱਗੀ ਕੱਲ ਨੂੰ ਮੇਰੇ ਸਿਰ 'ਚ ਕੁਛ ਮਾਰ ਜਾਣ ਜਾਂ ਕੋਈ ਵੈਪਨ ਲੈ ਕੇ ਆ ਜਾਣ ਠੀਕ ਹੈ ਸਿੱਧਾ ਮੈਨੂੰ ਮਾਰ ਕੇ ਚਲੇ ਜਾਂਦੇ ਉਹਦਾ ਕੌਣ ਜ਼ਿੰਮੇਵਾਰ ਹੋਏਗਾ ਇਹਨਾਂ ਕੋਲ ਕਿਹੜਾ ਕਿਹੜਾ ਸਮਾਨ ਹੋਇਆ ਸੀ ਦੋ ਸਲੱਗਰ ਸੀ ਇਹਨਾਂ ਕੋਲ ਇੱਕ ਗੰਡਾਸੀ ਸੀ ਇੱਕ ਡਾਕਟਰ ਸੀ ਜਿਹਦੇ ਵਿੱਚੋਂ ਇੱਕ ਸਲੱਗਰ ਉਹਨਾਂ ਕੋਲੋਂ ਇੱਥੇ ਛੁੱਟ ਗਿਆ ਤੇ ਇੱਕ ਜਿਹੜੀ ਗੰਡਾਸੀ ਸੀ ਉਹ ਛੁੱਟ ਗਈ ਉਹ ਮੈਂ ਜਦੋਂ ਪੁਲਿਸ ਵਾਲੇ ਮੌਕੇ ਤੇ ਆਏ ਆ ਮੈਂ ਉਹਨਾਂ ਨੂੰ ਵਾਪਸ ਦੇ ਦਿੱਤੀ ਇਹ ਜਿਹੜਾ ਵੀ ਢਿੱਲਾ ਮੈਂ ਕੰਮੀ ਹਾਂ ਜੀ ਹਾਂਜੀ ਸਰ ਬਿਲਕੁਲ ਨਾਕਾਮੀ ਆ ਇਹਨਾਂ ਦੀ ਹੁਣ ਦੇਖ ਲਓ ਕੱਲ 12:30 ਦੀ ਗੱਲ ਹੋਈ ਆ ਅੱਜ 20 ਤਰੀਕ ਦਾ ਵੀ ਸਾਰਾ ਦਿਨ ਲੰਘ ਚੁੱਕਾ ਵਾ ਹਾਲੇ ਤੱਕ ਕੋਈ ਵੀ ਜਿਹੜੀ ਆ ਇਨਕੁਆਰੀ ਨਹੀਂ ਹੋਈ ਉਹ ਇਹਦੇ ਤੋਂ ਐ ਹੀ ਪਤਾ ਲੱਗਦਾ ਕਿ ਪੁਲਿਸ ਆਪਣੇ ਟਿਕਾਣਿਆਂ ਤੇ ਚੁੱਪ ਕਰਕੇ ਬੈਠੀ ਹੋਈ ਆ ਠੀਕ ਹੈ ਉਹਨਾਂ ਨੇ ਕੰਪਲੇਂਟ ਕਰਾਈ ਸੀ ਤੁਸੀਂ ਵੇਰਕਾ ਥਾਣਾ ਇਹ ਪਹਿਲਾਂ ਮੈਂ 112 ਤੇ ਕੰਪਲੇਂਟ ਕੀਤੀ ਉਹਨਾਂ ਨੇ ਅੱਗੋਂ ਵੇਰਕੇ ਥਾਣੇ ਰਜਿਸਟਰ ਕਰਵਾਈ ਉੱਥੋਂ ਬਾਅਦ ਵਿੱਚ ਮੇਰੇ ਕੋਲ ਪੁਲਿਸ ਮੁਲਾਜ਼ਮ ਆਏ ਸੀ ਦੋ ਤਾਂ ਇਹ ਸਟੈਪ ਰਹੇਗਾ ਜੇ ਲੋਕਲ ਪੁਲਿਸ ਨਹੀਂ ਕੋਈ ਕਾਰਵਾਈ ਕਰਦੀ ਆਪਾਂ ਇਸ ਤੋਂ ਉੱਪਰ ਵੀ ਨਾਲ ਆਪਣੇ ਕੋਈ ਵੱਡੇ ਵੱਡੇ ਰੇ ਲੈ ਕੇ ਸੋ ਵੀ ਵੱਡੀਆਂ ਜਥੇਬੰਦੀਆਂ ਵਾ ਕਮਿਸ਼ਨਰ ਆਫਿਸ ਜਾ ਕੇ ਪੇਸ਼ ਹੋਵਾਂਗੇ ਤੇ ਉਹਨਾਂ ਕੋਲੋਂ ਇਨਸਾਫ ਦੀ ਮੰਗ ਕਰਾਂਗੇ ਪਿੰਡ ਮੇਰਾ ਵੇਰਕਾ ਵਾ ਇਹ ਮੇਰਾ ਛੋਟਾ ਬ੍ਰਦਰ ਆ ਤੇ ਮੈਂ ਇਹਨਾਂ ਦੇ ਘਰ ਦੇ ਗੋਲ ਹੀ ਦੇਣਾ ਵਾ ਵੇਖੋ ਕੱਲ ਜਿਹੜੀ ਵਾਰਦਾਤ ਹੋਈ ਹੈ ਇੱਥੇ ਬੜੀ ਵੱਡੀ ਵਾਰਦਾਤ ਹੋਈ ਹੈ ਪਰ ਇਹ ਵਾਰਦਾਤ ਨੂੰ ਪੁਲਿਸ ਮੁਲਾਜ਼ਮਾਂ ਦੇ ਤਹਿਤ ਦੇ ਹਿਸਾਬ ਦੇ ਨਾਲ ਕੁਝ ਵੀ ਨਹੀਂ ਮੰਨਿਆ ਜਾਂਦਾ ਜਿਹੜੇ ਟਾਈਮ 12:34 ਮਿੰਟ ਦੇ ਵਾਕਿਆ ਹੁੰਦਾ ਵਾ ਉਹ ਤਿੰਨ ਜਾਨੇ ਅੰਦਰ ਆਉਂਦੇ ਆ ਦੁਕਾਨ ਦੇ ਇਹ ਵਾਰਦਾਤ ਨੂੰ ਜਾਂਦਾਉਂ ਦਿੰਦੇ ਆ ਅੱਜ ਚਲੋ ਛੁੱਟੀ ਛੱਟ ਲੱਗੀ ਆ ਤੇ ਜੇ ਕੋਈ ਇਹਨੂੰ ਵੱਡੀ ਛੱਟ ਲੱਗ ਜਾਂਦੀ ਜਾਂੇ-ਵਜਾਨੇ ਨਾਲ ਮੌਤ ਹੋ ਜਾਂਦੀ ਉਹਦਾ ਕੋਈ ਜ਼ਿੰਮੇਵਾਰ ਨਹੀਂ ਕੱਲ ਦੀ ਨਾ ਪੁਲਿਸ ਇੱਥੇ ਤੱਕ ਪਹੁੰਚੀ ਆ ਨਾ ਕੋਈ ਉਹਨਾਂ ਨੇ ਕੋਈ ਗੱਲ ਕੀਤੀ ਐ ਸੀਸੀਟੀਵੀ ਫੁਟੇਜ ਵੀ ਜਿਹੜੀਆਂ ਅਸੀਂ 2 ਤੋਂ 3 ਕਢਾਈਆਂ ਉਹ ਹੀ ਆਪ ਖੁਦ ਕਢਵਾ ਕੇ ਤੇ ਦਿੱਤੀਆਂ ਆਈਆਂ ਆਪਣੇ ਦੌਰ ਦੇ ਆਪਣੇ ਜਰੀਏ ਦੇ ਜਰੀਏ ਆਪਾਂ ਸਾਰੇ ਕੰਮ ਕਰੰਦੇ ਆ ਉਸ ਤੋਂ ਬਾਅਦ ਇਹਨਾਂ ਨੂੰ ਕੱਲ ਦਾ ਫੋਨ ਕੀਤਾ ਵਾ ਅੱਜ ਵੀ ਇਹਨਾਂ ਨੂੰ ਫੋਨ ਲਗਾਇਆ ਵਾ ਤੇ ਮਤਲਬ ਕਿ ਅਸੀਂ ਕੰਮ ਆ ਜ਼ਿਆਦਾ ਵਾ ਕੰਮ ਦੇ ਏਰੀਆ 'ਚ ਵੇਜੀ ਆ ਇਹ ਕੋਈ ਕੰਮ ਨਹੀਂ ਉਹਨਾਂ ਦੇ ਬਾਅਦ ਉਹ ਕਿਹੜੇ ਪੀਸੀਆਰ ਜਿਹੜਾ 112 ਦੀ ਜਿਹਨਾਂ ਦੀ ਡਿਊਟੀ ਆ ਉਹ ਪਹੁੰਚੇ ਆ ਕਿਉਂਕਿ ਉਹ ਆਨਲਾਈਨ ਦਰਖਾਸਤ ਹੁੰਦੀ ਆ ਉਹਨਾਂ ਤੋਂ ਪਿੱਛੇ ਉਹਨਾਂ ਦੇ ਵੱਡੇ ਅਫਸਰ ਜਵਾਬ ਮੰਗਦੇ ਆ ਤੇ ਉਹਨਾਂ ਦੇ ਫਿਰ ਆਉਣਾ ਹੀ ਆਣਾ ਵਾ। ਇਹ ਢਿਆਡੇ ਲੁੱਟਾ ਹੋਣ ਦਾ ਕਾਰਨ ਇਹੀ ਹੈ ਕਿ ਜਦੋਂ ਢਿਲ ਢਿਲ ਮੇਠਾ ਆਪਣੇ ਪ੍ਰਸ਼ਾਸਨ ਵੱਲ ਵਰਤੀ ਜਾਊਗੀ ਤੇ ਦੇਣ ਢਿਆਡੇ ਲੁੱਟਾ ਖਵਾ ਹੋਣ ਗਿਆ ਹੀ ਹੋਣ ਗਿਆ ਤੇ ਨਾ ਇਹਨਾਂ ਨੂੰ ਰੋਕਿਆ ਜਾ ਸਕਦਾ। ਪੁਲਿਸ ਵੱਲੋਂ ਹਲੇ ਆ ਰਹੀ ਹਲੇ ਧਿਕਰ ਕਾਰਵਾਈ ਇਹ ਕਿ ਇਹੀ ਹੈ ਕਿ ਕੱਲ ਹਾਨੂੰ ਡਾਟਸ ਕੱਟ ਕੇ ਦੇਤੀ ਹੈ ਕਿ ਆਪਣਾ ਮੈਡੀਕਲ ਕਰਾ ਲਓ ਮੈਡੀਕਲ ਤੋਂ ਬਾਅਦ ਆਪਣਾ ਐਕਸਰਾ ਕਰਾ ਲਓ। ਉਹ ਅਹੀਂ ਚਲੋ ਆਪਣੇ ਲਈ ਕਰਾਉਣਾ ਹੀ ਕਰਾਉਣਾ ਵਾ ਜੇ ਅਹੀਂ ਉਹ ਚੀਜ਼ ਨਹੀਂ ਕਰਾਉਂਦੇ ਤੇ ਉਹਦੇ ਤੋਂ ਦਾਇਆ ਸਾਡਾ ਪਰਚਾ ਦਰਜ ਨਹੀਂ ਹੁੰਦਾ ਉਹਦੇ ਸਾਨੂੰ ਆਪਣੀ ਲੋੜ ਨੂੰ ਕਰਾਉਣਾ ਹੀ ਪੈਣਾ ਵਾ ਫਿਰ ਡਾਕ ਦੇਣ ਤੋਂ ਬਾਅਦ ਕਹਿ ਦਿੱਤਾ ਵਾ ਕਿ ਜਾ ਕੇ ਤੁਸੀਂ ਆਪਣਾ ਕੰਮ ਕਰੋ ਤੇ ਕੋਈ ਗੱਲ ਨਹੀਂ ਅਸੀਂ ਵੇਖਦੇ ਅਹੀਂ ਉਸ ਤੋਂ ਬਾਅਦ ਇਹਨਾਂ ਨੂੰ ਇੱਕ ਬੰਦਾ ਵੀ ਦੱਸਿਆ ਕਿ ਇਹਨਾਂ ਨੂੰ ਪਰਸਨ ਸਾਨੂੰ ਜਿਸ ਬੰਦੇ ਨੇ ਕੋਈ ਸ਼ੱਕ ਆ ਗੁਆਨ ਨੰਬਰ ਸੰਦਾ ਹੀ ਨਾ ਨਹੀਂ ਲੈ ਸਕਦੇ ਕਿਉਂਕਿ ਜਦੋਂ ਉਹ ਕਲੀਅਰ ਹੋਊਗਾ ਫਿਰ ਆਪਾਂ ਲਾ ਲਾਂਗੇ। ਉਹ ਬੰਨ ਨੰਬਰ ਸੰ ਦਾ ਨਾਮ ਦੱਸਣ ਤੋਂ ਬਾਅਦ ਬਗੈਦਾ ਵੀ ਕਿਸੇ ਨੇ ਕੋਈ ਕਾਰਵਾਈ ਉਹ ਬੰਦੇ ਨੂੰ ਫੋਨ ਤੱਕ ਨਹੀਂ ਕੀਤਾ ਹਟੇ ਕੋ ਉਹਦਾ ਨੰਬਰ ਤੱਕ ਨਹੀਂ ਲਿਆ। ਜੇਕਰ ਅਸੀਂ ਹੁਣ ਵੀ ਗਏ ਹੋਏ ਹਾਂ ਥਾਣੇ ਕੱਲ ਹੁਣ ਕਹਿੰਦੇ ਕਿ ਅਸੀਂ 11 ਵਜੇ ਤੁਹਾਡੇ ਕੋਲੇ ਪਹੁੰਚਾਂਗੇ। ਹੁਣ ਬੈਂਕ ਦੇ ਸੀਸੀਟੀਵੀ ਅਸੀਂ ਕੋ ਨਹੀਂ ਚੈੱਕ ਕਰ ਸਕਦੇ ਕਿਉਂਕਿ ਬੈਂਕਰੀ ਆਪਣੀ ਪਰਸਨਲ ਪ੍ਰੋਪਰਟੀ ਹੁੰਦੀ ਹੈ ਉਹ ਨਹੀਂ ਕਿਸੇ ਨੂੰ ਚੈੱਕ ਕਰਾ ਸਕਦੇ। ਉਹ ਕੋ ਮੌਕਾ ਉਸਰਾ ਦਾ ਕਹਿਣਾ ਇਹ ਆ ਕਿ ਤੁਸੀਂ ਜਾਓ ਵੇਖੋ ਕੈਮਰੇ ਜੇ ਕੋਈ ਨਹੀਂ ਤੁਹਾਨੂੰ ਚੈੱਕ ਰਹੁੰਦਾ ਤੇ ਅਸੀਂ ਫੋਨ ਤੇ ਠੀਕ ਹੈ ਤੇ ਜੇ ਅਹੀਂ ਇਹੋ ਕੁਝ ਕਰਨਾ ਤੇ ਵਰਦੀਆਂ ਨੂੰ ਘਵਾ ਦੋ ਕਿ ਸਾਡਾ ਥੋੜੀ ਕੰਮ ਹੈ ਕਿ ਅਸੀਂ ਜਾ ਕੇ ਚੈੱਕ ਕਰੀਏ ਤੇ ਜੇ ਕੋਈ ਨਾਮ ਖਾਵੇ ਤੇ ਤੁਹਾਨੂੰ ਫੋਨ ਤੇ ਗੱਲ ਕਰਾ ਦੋ। ਅਸੀਂ ਇਹੀ ਕਰਦੇ ਜੇ ਇੰਸ ਏਦਾਂ ਦੀ ਨਹੀਂ ਕੋਈ ਕਾਰਵਾਈ ਕਰਨਗੇ ਜਾਈ ਇਹਨਾਂ ਇਹਨਾਂ ਪ੍ਰਸ਼ਾਸਨ ਦੇ ਖਿਲਾਫ ਇਹ ਨਹੀਂ ਕਿ ਸਾਰੇ ਮੁਲਾਜ਼ਮ ਮਾੜੇ ਆ ਜਿਹੜਾ ਮਾੜਾ ਅਸਰ ਲਿਗੋਆ ਦੇ ਕਾਰਵਾਈ ਉਹਦੇ ਖਿਲਾਫ ਵੀ ਪੂਰੀ ਤੋਂ ਪੂਰੀ ਜਾਰੀ ਰੱਖਾਂਗੇ। ਅਸੀਂ ਨਹੀਂ ਚੁੱਪ ਬਵਾਂਗੇ ਅੱਜ ਸਾਡੇ ਇੱਥੋਂ ਤੱਕ ਪਹੁੰਚ ਗਏ ਆ ਭਲਕ ਨੂੰ ਘਰਾਂ ਤੱਕ ਪਹੁੰਚਣਗੇ ਹੋਰ ਕੋਈ ਵੱਡੀ ਵਾਰਦਾਤ ਨੂੰ ਇਨਜਾਮ ਦੇਣਗੇ ਤੇ ਇਹ ਹੀ ਜ਼ਰੂਰੀ ਸਾਲ ਹੈ। ਵੀ ਵੀ ਫੁਟੇਜ ਹੈਗੀ ਆ ਸਾਡੇ ਕੋ ਜੇ ਨਹੀਂ ਭੁੱਖ ਨਹੀਂ ਜਾਓ ਆਪਣੇ ਮੱਧਮ ਰਾਈ ਬਖੋਣੀ ਚਾਹੁੰਦੇ ਸੀ ਮੈਂ ਖਾਦਾਂਗੇ ਕੋਈ ਗੱਲ ਨਹੀਂ ਨਹੀਂ ਲਟ ਲਟਦੀ ਜੀ ਕੋਈ ਵੀ ਹੋਈ ਉਹ ਕਦੇ ਉਹਨਾਂ ਦੀ ਕੋਈ ਆਪਣੀ ਰੰਗੇ ਚ ਜਾਵਦੀ ਆ ਉਹ ਡੈਨ ਸੀਸੀਟੀਵੀ ਕੈਮਰੇ ਚੈੱਕ ਕਰਨੇ ਆ ਜੋ ਵੀ ਕਾਰਵਾਈ ਬਣੀ ਆਪਾਂ ਕਰਦਾਂਗੇ ਉਹ ਗੱਲ ਹੀ ਨਹੀਂ ਉਹਨਾਂ ਨੂੰ ਮਿਰਾ ਕੇ ਬੈਗ ਦੇ ਵਿੱਚ ਲਗੜ ਕਰਾਉਂਦੇ ਨਹੀਂ ਉਹਨਾਂ ਦਾ ਆਪਾਂ ਡਾਕਟ ਦੇ ਦਿੱਤਾ ਉਹਨਾਂ ਨੂੰ ਜੋ ਵੀ ਆਪਣਾ ਰਿਜ਼ਲਟ ਆਊਗਾ ਉਸ ਹਿਸਾਬ ਨਾਲ ਕਾਰਵਾਈ ਕਰਦਾਂਗੇ ਡੈਨ ਸੀਸੀਟੀਵੀ ਕੈਮਰੇ ਜਿਦੋਂ ਹੀ ਪਤਾ ਲੱਗਾ ਆਪਾਂ ਕਾਰਵਾਈ ਕਰਦਾਂਗੇ ਉਹਨਾਂ ਨੂੰ ਬੈਗ ਦੇ ਵਿੱਚ ਲਗੜ ਕਰਾਉਂਦੇ ਉਹ 112 ਵਾਲੇ ਗਏ ਸੀ ਪਹਿਲਾਂ ਉਹਨਾਂ ਤੋਂ ਹੋਣਾ ਕੋਈ ਮੈਨੂੰ ਮੈਂ ਤੇ ਕਦੋਂ ਗਿਆ ਸੀ ਉਦੋਂ ਮੈਂ ਤੇ ਥਾਣੇ ਆਏ ਮੜਕੇ ਡਾਕਟ ਕੱਟ ਕੇ ਦੇ ਦਿੱਤਾ ਉਹ ਜੋ ਇਹ ਇਨਸਾਫ ਮਿਲੇਗਾ ਮਿਲੂਗਾ ਜੀ ਮਿਲੂਗਾ ਇਨਸਾਫ ਪੂਰਾ ਮਿਲੂਗਾ ਪੂਰਾ ਉਹਨਾਂ ਵੱਲੋਂ ਕਿਹਾ ਜਾ ਰਿਹਾ ਅਸੀਂ ਦੂ ਬਰੀ ਤਿੰਨ ਬਰੀ ਜਾ ਆਏ ਆ ਥਾਣੇ ਹਲੇ ਦਿੱਕਰ ਕੋਈ ਥਾਣੇ ਵਾਲੇ ਆਏ ਨਾ ਸੀ ਸੀਸੀਟੀਵੀ ਕੈਮਰੇ ਕੈਮਰੇ ਹਣ ਉਹਦੋਂ ਬੰਦੀ ਸੀ ਅੱਗੇ ਉਦੋਂ ਵੀ ਗਏ ਨਾਲ ਲੈ ਕੇ ਇਹਨਾਂ ਨੂੰ ਉਹਨਾਂ ਵੱਲੋਂ ਕਿਹਾ ਜਾ ਰਿਹਾ ਕੋਈ ਕਦੇ ਕੋਈ ਸੇਧੇ ਸੁੱਟੇ ਛੱਟਲਾ ਦਿੰਦੇ ਕੋਈ ਗੱਲਬਾਤ ਹੋ ਜਾਂਦੀ ਫੇਰ ਕੀ ਹੁੰਦਾ ਕੋਈ ਨਹੀਂ ਕਾਰਵਾਈ ਕਰਨ ਲੈਣ ਦੇ ਜੋ ਵੀ ਕਾਰਵਾਈ ਬੜੀ ਆਪਾਂ ਕਰਦਾਂਗੇ ਕੋਈ ਗੱਲ ਨਹੀਂ ਸ਼੍ਰੀ ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ